ਅੱਜ ਅ, ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੀ ਹੜ੍ਹਾਂ ਦੀ ਪ੍ਰਕੋਪੀ ਚੱਲ ਰਹੀ ਹੈ, ਉਸ ਨੂੰ ਲੈ ਕੇ ਅਸੀਂ ਅੱਜ ਇੱਥੇ ਸਬ ਡਿਵੀਜ਼ਨ ਧਰਮਕੋਟ ਦਾ ਪਿੰਡ ਸੰਘੇੜਾ, ਅਸੀਂ ਉੱਥੇ ਪਹੁੰਚੇ ਹਾਂ। ਸਾਡੀ ਸਾਰੀ ਪੁਲਿਸ ਪਾਰਟੀ ਹੈ, ਸਾਡੇ ਐਸਐਚਓ ਸਾਹਿਬ ਨੇ ਨਾਲ, ਜੋ ਕਾਫੀ ਹਫ਼ਤੇ ਤੋਂ ਹੀ ਅਸੀਂ ਇਹ ਸਾਰਾ ਵਰਕ ਕਰ ਰਹੇ ਹਾਂ। ਅਸੀਂ ਇੱਥੇ ਆਪਣਾ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ, ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਇੱਥੇ ਇੱਕ ਪੁਲਿਸ ਕੰਟਰੋਲ ਰੂਮ ਬਣਾਇਆ ਹੈ। ਲੋਕਾਂ ਨੂੰ ਜਿਹੜਾ ਆਪਣਾ ਨੰਬਰ ਵੀ ਸ਼ੇਅਰ ਕੀਤਾ ਹੋਇਆ ਹੈ ਤੇ ਇੱਥੇ ਇੱਕ ਵਾਇਰਲੈਸ ਸੈੱਟ ਵਗੈਰਾ ਲਗਾ ਕੇ ਪ੍ਰੋਪਰ ਤੌਰ ਤੇ ਜੇ ਕੋਈ ਇਨਫੋਰਮੇਸ਼ਨ ਹੁੰਦੀ ਹੈ ਤਾਂ ਉਹ ਪਬਲਿਕ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਉਹਨਾਂ ਨੂੰ ਦੱਸਿਆ ਕਰਨ। ਪਾਣੀ ਦੇ ਉਤਰਾਅ ਚੜ੍ਹਾਅ ਬਾਰੇ ਸਾਨੂੰ ਪਤਾ ਲੱਗਦਾ ਰਹਿੰਦਾ ਹੈ ਤੇ ਇੱਥੇ ਜਿਹੜਾ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਸਮੇਂ-ਸਮੇਂ ਸਿਰ ਇੱਥੇ ਰਾਸ਼ਨ ਪ੍ਰੋਵਾਈਡ ਕੀਤਾ ਜਾ ਰਿਹਾ ਹੈ ਅਤੇ ਜੋ ਵੀ ਅ, ਹਰਾ ਚਾਰਾ ਪਸ਼ੂਆਂ ਦਾ, ਕੋਈ ਅਚਾਰ, ਸੈਲੇ ਵਗੈਰਾ, ਇਹ ਸਾਰਾ ਇਹਨਾਂ ਨੂੰ ਇੱਥੇ ਪ੍ਰੋਵਾਈਡ ਕੀਤਾ ਜਾ ਰਿਹਾ ਹੈ। ਹੋਰ ਵੀ ਜਿਹੜੀਆਂ ਅ, ਪਾਰਟੀਆਂ ਆਪਣੇ ਤੌਰ ਤੇ ਵੱਖਰੇ ਤੌਰ ਤੇ ਜਿਹੜਾ ਇਹਨਾਂ ਨੂੰ ਕੋਈ ਮੈਡੀਸਨ ਦੇ ਰਿਹਾ ਹੈ, ਕੋਈ ਹੋਰ ਖਾਣ ਪੀਣ ਦਾ ਸਮਾਨ ਦੇ ਰਿਹਾ ਹੈ। ਸੋ ਅਸੀਂ ਇਹ ਜਿਹੜੇ ਘਰ ਹੈਗੇ ਆ, ਪੱਚੀ ਤੀਹ ਘਰ ਨੇ ਪਿੰਡ ਦੇ ਜਿਹੜੇ ਦਰਿਆ ਦੇ ਬਿਲਕੁਲ ਵਿਚਕਾਰ ਆ ਗਏ ਨੇ, ਇਹਨਾਂ ਨੂੰ ਅਪੀਲ ਕੀਤੀ ਹੈ ਕਿ ਇਹ ਜਿਹੜੇ ਸਾਰੇ ਘਰਾਂ ਤੋਂ ਬਾਹਰ ਆ ਜਾਣ। ਵੈਸੇ ਕਾਫੀ ਹੱਦ ਤੱਕ ਆ ਗਏ ਨੇ, ਕੁਝ ਪਸ਼ੂ ਵੀ ਆਪਣੇ ਬਾਹਰ ਲੈ ਆਏ ਨੇ, ਪਰ ਫਿਰ ਵੀ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਅੰਦਰ ਕੁਝ ਰਹਿ ਗਏ ਨੇ, ਉਹ ਵੀ ਆਪਣਾ ਸਮਾਨ ਲੈ ਕੇ ਬਾਹਰ ਆ ਜਾਣ, ਕਿਉਂਕਿ ਪਾਣੀ ਦਾ ਵਹਾਅ ਜਿਹੜਾ ਕੱਲ੍ਹ ਨਾਲੋਂ ਵੀ ਥੋੜਾ ਤੇਜ਼ ਹੋ ਗਿਆ ਹੈ ਅਤੇ ਡੇਢ ਦੋ ਫੁੱਟ ਹੋਰ ਜਿਹੜਾ ਵੱਧ ਚੁੱਕਿਆ ਹੈ। ਸੋ ਬਹੁਤ ਵੱਡੀ ਸਾਡੇ ਲਈ ਚੇਤਾਵਨੀ ਹੈ। ਪੁਲਿਸ ਨੇ ਹਮੇਸ਼ਾ ਹੀ ਵੱਡੀਆਂ ਵੱਡੀਆਂ ਚੇਤਾਵਨੀਆਂ ਦਾ ਸਾਹਮਣਾ ਕੀਤਾ ਹੈ, ਜਿਵੇਂ ਕਿ ਪਿੱਛੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਸੀ, ਉਹਦੇ ਵਿੱਚ ਵੀ ਕਾਫੀ ਬਹੁਤ ਵੱਡਾ ਪੁਲਿਸ ਦਾ ਯੋਗਦਾਨ ਰਿਹਾ ਹੈ। ਅੱਤਵਾਦ ਸਮੇਂ ਵੀ ਬੜਾ ਵੱਡਾ ਯੋਗਦਾਨ ਰਿਹਾ ਹੈ। ਹੁਣ ਹੜ੍ਹਾਂ ਦੀ ਪ੍ਰਕੋਪੀ ਨੂੰ ਲੈ ਕੇ ਵੀ ਸਾਡੀ ਪੁਲਿਸ ਜਿਹੜੇ ਮੁਲਾਜ਼ਮ ਹੈ ਸਾਡੇ, ਉਹ ਵੀ ਬਹੁਤ ਜ਼ਿਆਦਾ ਲੋਕਾਂ ਦੀ ਹੈਲਪ ਕਰ ਰਹੇ ਨੇ। ਦਿਨ ਰਾਤ ਤਤਪਰ ਅਸੀਂ ਹਾਜ਼ਰ ਹਾਂ। ਕਿਸੇ ਵੀ ਤਰ੍ਹਾਂ ਦੀ ਲੋੜ ਹੋਵੇ, ਸਾਡੇ ਐਸਐਚਓ ਸਾਹਿਬ ਨਾਲ ਕੰਟੈਕਟ ਕਰਨ, ਸਾਡੇ ਕੰਟਰੋਲ ਰੂਮ ਤੇ ਕੰਟੈਕਟ ਕਰਨ, ਤਾਂ ਉਸੇ ਸਮੇਂ ਜਿਹੜੀ ਇਹਨਾਂ ਨੂੰ ਸਹਾਇਤਾ ਦਿੱਤੀ ਜਾਊਗੀ। ਸੋ ਸਾਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਲੋਕ ਇੱਥੇ ਘਰਾਂ ਦੇ ਵਿੱਚ ਰਹਿ ਗਏ ਨੇ, ਉਹ ਅ, ਸੁਰੱਖਿਅਤ ਤੌਰ ਤੇ ਜਿਹੜੇ ਬਾਹਰ ਆ ਜਾਣ, ਤਾਂ ਜੋ ਕਿ ਕਿਸੇ ਦੀ ਜਾਨ ਮਾਲ ਦਾ ਜਿਹੜਾ ਨੁਕਸਾਨ ਨਾ ਹੋ ਸਕੇ। ਅੱਜ ਅ, ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੀ ਹੜ੍ਹਾਂ ਦੀ ਪ੍ਰਕੋਪੀ ਚੱਲ ਰਹੀ ਹੈ, ਉਸ ਨੂੰ ਲੈ ਕੇ ਅਸੀਂ ਅੱਜ ਇੱਥੇ ਸਬ ਡਿਵੀਜ਼ਨ ਧਰਮਕੋਟ ਦਾ ਪਿੰਡ ਸੰਘੇੜਾ, ਅਸੀਂ ਉੱਥੇ ਪਹੁੰਚੇ ਹਾਂ। ਸਾਡੀ ਸਾਰੀ ਪੁਲਿਸ ਪਾਰਟੀ ਹੈ, ਸਾਡੇ ਐਸਐਚਓ ਸਾਹਿਬ ਨੇ ਨਾਲ, ਜੋ ਕਾਫੀ ਹਫ਼ਤੇ ਤੋਂ ਹੀ ਅਸੀਂ ਇਹ ਸਾਰਾ ਵਰਕ ਕਰ ਰਹੇ ਹਾਂ। ਅਸੀਂ ਇੱਥੇ ਆਪਣਾ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ, ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਇੱਥੇ ਇੱਕ ਪੁਲਿਸ ਕੰਟਰੋਲ ਰੂਮ ਬਣਾਇਆ ਹੈ। ਲੋਕਾਂ ਨੂੰ ਜਿਹੜਾ ਆਪਣਾ ਨੰਬਰ ਵੀ ਸ਼ੇਅਰ ਕੀਤਾ ਹੋਇਆ ਹੈ ਤੇ ਇੱਥੇ ਇੱਕ ਵਾਇਰਲੈਸ ਸੈੱਟ ਵਗੈਰਾ ਲਗਾ ਕੇ ਪ੍ਰੋਪਰ ਤੌਰ ਤੇ ਜੇ ਕੋਈ ਇਨਫੋਰਮੇਸ਼ਨ ਹੁੰਦੀ ਹੈ ਤਾਂ ਉਹ ਪਬਲਿਕ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਉਹਨਾਂ ਨੂੰ ਦੱਸਿਆ ਕਰਨ।
ਪਾਣੀ ਦੇ ਉਤਰਾਅ ਚੜ੍ਹਾਅ ਬਾਰੇ ਸਾਨੂੰ ਪਤਾ ਲੱਗਦਾ ਰਹਿੰਦਾ ਹੈ ਤੇ ਇੱਥੇ ਜਿਹੜਾ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਸਮੇਂ-ਸਮੇਂ ਸਿਰ ਇੱਥੇ ਰਾਸ਼ਨ ਪ੍ਰੋਵਾਈਡ ਕੀਤਾ ਜਾ ਰਿਹਾ ਹੈ ਅਤੇ ਜੋ ਵੀ ਅ, ਹਰਾ ਚਾਰਾ ਪਸ਼ੂਆਂ ਦਾ, ਕੋਈ ਅਚਾਰ, ਸੈਲੇ ਵਗੈਰਾ, ਇਹ ਸਾਰਾ ਇਹਨਾਂ ਨੂੰ ਇੱਥੇ ਪ੍ਰੋਵਾਈਡ ਕੀਤਾ ਜਾ ਰਿਹਾ ਹੈ। ਹੋਰ ਵੀ ਜਿਹੜੀਆਂ ਅ, ਪਾਰਟੀਆਂ ਆਪਣੇ ਤੌਰ ਤੇ ਵੱਖਰੇ ਤੌਰ ਤੇ ਜਿਹੜਾ ਇਹਨਾਂ ਨੂੰ ਕੋਈ ਮੈਡੀਸਨ ਦੇ ਰਿਹਾ ਹੈ, ਕੋਈ ਹੋਰ ਖਾਣ ਪੀਣ ਦਾ ਸਮਾਨ ਦੇ ਰਿਹਾ ਹੈ। ਸੋ ਅਸੀਂ ਇਹ ਜਿਹੜੇ ਘਰ ਹੈਗੇ ਆ, ਪੱਚੀ ਤੀਹ ਘਰ ਨੇ ਪਿੰਡ ਦੇ ਜਿਹੜੇ ਦਰਿਆ ਦੇ ਬਿਲਕੁਲ ਵਿਚਕਾਰ ਆ ਗਏ ਨੇ, ਇਹਨਾਂ ਨੂੰ ਅਪੀਲ ਕੀਤੀ ਹੈ ਕਿ ਇਹ ਜਿਹੜੇ ਸਾਰੇ ਘਰਾਂ ਤੋਂ ਬਾਹਰ ਆ ਜਾਣ। ਵੈਸੇ ਕਾਫੀ ਹੱਦ ਤੱਕ ਆ ਗਏ ਨੇ, ਕੁਝ ਪਸ਼ੂ ਵੀ ਆਪਣੇ ਬਾਹਰ ਲੈ ਆਏ ਨੇ, ਪਰ ਫਿਰ ਵੀ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਅੰਦਰ ਕੁਝ ਰਹਿ ਗਏ ਨੇ, ਉਹ ਵੀ ਆਪਣਾ ਸਮਾਨ ਲੈ ਕੇ ਬਾਹਰ ਆ ਜਾਣ, ਕਿਉਂਕਿ ਪਾਣੀ ਦਾ ਵਹਾਅ ਜਿਹੜਾ ਕੱਲ੍ਹ ਨਾਲੋਂ ਵੀ ਥੋੜ੍ਹਾ ਤੇਜ਼ ਹੋ ਗਿਆ ਹੈ ਅਤੇ ਡੇਢ ਦੋ ਫੁੱਟ ਹੋਰ ਜਿਹੜਾ ਵੱਧ ਚੁੱਕਿਆ ਹੈ। ਸੋ ਬਹੁਤ ਵੱਡੀ ਸਾਡੇ ਲਈ ਚੇਤਾਵਨੀ ਹੈ। ਪੁਲਿਸ ਨੇ ਹਮੇਸ਼ਾ ਹੀ ਵੱਡੀਆਂ ਵੱਡੀਆਂ ਚੇਤਾਵਨੀਆਂ ਦਾ ਸਾਹਮਣਾ ਕੀਤਾ ਹੈ, ਜਿਵੇਂ ਕਿ ਪਿੱਛੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਸੀ, ਉਹਦੇ ਵਿੱਚ ਵੀ ਕਾਫੀ ਬਹੁਤ ਵੱਡਾ ਪੁਲਿਸ ਦਾ ਯੋਗਦਾਨ ਰਿਹਾ ਹੈ। ਅੱਤਵਾਦ ਸਮੇਂ ਵੀ ਬੜਾ ਵੱਡਾ ਯੋਗਦਾਨ ਰਿਹਾ ਹੈ। ਹੁਣ ਹੜ੍ਹਾਂ ਦੀ ਪ੍ਰਕੋਪੀ ਨੂੰ ਲੈ ਕੇ ਵੀ ਸਾਡੀ ਪੁਲਿਸ ਜਿਹੜੇ ਮੁਲਾਜ਼ਮ ਹੈ ਸਾਡੇ, ਉਹ ਵੀ ਬਹੁਤ ਜ਼ਿਆਦਾ ਲੋਕਾਂ ਦੀ ਹੈਲਪ ਕਰ ਰਹੇ ਨੇ। ਦਿਨ ਰਾਤ ਤਤਪਰ ਅਸੀਂ ਹਾਜ਼ਰ ਹਾਂ। ਕਿਸੇ ਵੀ ਤਰ੍ਹਾਂ ਦੀ ਲੋੜ ਹੋਵੇ, ਸਾਡੇ ਐਸਐਚਓ ਸਾਹਿਬ ਨਾਲ ਕੰਟੈਕਟ ਕਰਨ, ਸਾਡੇ ਕੰਟਰੋਲ ਰੂਮ ਤੇ ਕੰਟੈਕਟ ਕਰਨ, ਤਾਂ ਉਸੇ ਸਮੇਂ ਜਿਹੜੀ ਇਹਨਾਂ ਨੂੰ ਸਹਾਇਤਾ ਦਿੱਤੀ ਜਾਊਗੀ। ਸੋ ਸਾਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਲੋਕ ਇੱਥੇ ਘਰਾਂ ਦੇ ਵਿੱਚ ਰਹਿ ਗਏ ਨੇ, ਉਹ ਅ, ਸੁਰੱਖਿਅਤ ਤੌਰ ਤੇ ਜਿਹੜੇ ਬਾਹਰ ਆ ਜਾਣ, ਤਾਂ ਜੋ ਕਿ ਕਿਸੇ ਦੀ ਜਾਨ ਮਾਲ ਦਾ ਜਿਹੜਾ ਨੁਕਸਾਨ ਨਾ ਹੋ ਸਕੇ।